ਤੇ ਉੱਤਰ ਪ੍ਰਦੇਸ਼ ਦੇ ਬਦਾਯੂ ਦੇ ਇੱਕ ਪਰਿਵਾਰ ਦੀ ਇੱਕ ਸ਼ਖਸ ਨੇ ਦੁਨੀਆ ਹੀ ਉਜਾੜ ਦਿੱਤੀ। 2 ਬੱਚਿਆਂ ਦਾ ਬੇਰਹਿਮੀ ਨਾਲ ਗਲਾ ਵੱਢ ਕੇ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਲਾਕੇ ਦੇ ਲੋਕ ਭੜਕ ਉੱਠੇ ਤਾਂ ਪੁਲਿਸ ਨੇ ਵੀ 1 ਘੰਟੇ ਦੇ ਅੰਦਰ ਉਸ ਸ਼ਖਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਮਾਂ ਦਾ ਕਲੇਜਾ ਫਟ ਕੇ ਬਾਹਰ ਆਇਆ ਹੈ, ਜ਼ਮੀਨ ਤੇ ਬੈਠੀ ਰੋ ਕੁਰਲਾ ਰਹੀ ਹੈ, ਆਪਣਾ ਆਪ ਖੋ ਬੈਠੀ ਹੈ ਕਿਉਂਕਿ ਇਸ ਦੇ ਦੋ ਮਾਸੂਮਾਂ ਦਾ ਗੁਆਂਢੀ ਨੇ ਉਸਤਰੀ ਦੇ ਨਾਲ ਗਲਾ ਵੱਢ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ।
कुछ नहीं बोला, बस यही बोला भाभी मुझे पैसों की जरूरत है। 3 ग्लेचर लिया और पैसे 5000 रुपए की हमने हस्बैंड से पूछा, बोले दे दो, मैंने दे दिए। फिर खड़ा रहा, बोले मेरी बहू की डिलीवरी।
ਬੱਚਿਆਂ ਦੀ ਮਾਂ ਸੰਗੀਤਾ ਦੇ ਮੁਤਾਬਿਕ ਸਾਜਿਦ ਅਤੇ ਜਾਵੇਦ ਦੋਵੇਂ ਉਸ ਦੇ ਘਰ ਆਏ ਅਤੇ ਜਾਵੇਦ ਬਾਈਕ ਲੈ ਕੇ ਬਾਹਰ ਖੜਾ ਰਿਹਾ ਤੇ ਸਾਜਿਦ ਘਰ ਦੇ ਅੰਦਰ ਆ ਗਿਆ ਤੇ ਕਿਹਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ ਕਿਉਂਕਿ ਮੇਰੀ ਪਤਨੀ ਦੀ ਡਿਲੀਵਰੀ ਹੋਣੀ ਹੈ। ਇਸ ਤੋਂ ਬਾਅਦ ਉਸ ਨੂੰ ਪੈਸੇ ਦੇ ਦਿੱਤੇ ਤੇ ਸੰਗੀਤਾ ਚਾਹ ਬਣਾਉਣ ਚਲੀ ਗਈ। ਤਾਂ ਸਾਜਿਦ ਨੇ ਅਜਿਹੇ ਦੇ ਵਿੱਚ ਉਸ ਨੂੰ ਕਿਹਾ ਕਿ ਉਸ ਨੂੰ ਘਬਰਾਹਟ ਹੋ ਰਹੀ ਹੈ ਤੇ ਉਹ ਛੱਤ ਤੇ ਟਹਿਲਣ ਜਾ ਰਿਹਾ ਹੈ ਤੇ ਛੱਤ ਤੇ ਜਾ ਕੇ ਸਾਜਿਦ ਨੇ ਦੋਵਾਂ ਬੱਚਿਆਂ ਦਾ ਉਸਤਰੇ ਦੇ ਨਾਲ ਗਲਾ ਵੱਢ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਬਦਾਯੂੰ ਦੀ ਬਾਬਾ ਕਲੋਨੀ ਦੀ ਹੈ। ਸਾਜਿਦ ਅਤੇ ਜਾਵੇਦ ਗੁਆਂਢ ਦੇ ਵਿੱਚ ਇੱਕ ਸੈਲੂਨ ਚਲਾਉਂਦੇ ਸਨ ਤੇ ਬੱਚਿਆਂ ਦੀ ਮਾਂ ਦਾ ਵੀ ਲੇਡੀ ਸੈਲੂਨ ਹੈ। ਪੁਲਿਸ ਨੇ 3 ਘੰਟੇ ਦੇ ਅੰਦਰ ਕਾਰਵਾਈ ਕੀਤੀ ਤਾਂ ਐਨਕਾਊਂਟਰ ਦੇ ਵਿੱਚ ਮੁਲਜ਼ਮ ਸਾਜਿਦ ਢੇਰ ਹੋ ਗਿਆ ਹੈ ਤਾਂ ਫਰਾਰ ਮੁਲਜ਼ਮ ਜਾਵੇਦ ਦੀ ਭਾਲ ਕੀਤੀ ਜਾ ਰਹੀ ਹੈ।
वहाँ पर से अपराधी का पीछा किया गया। बाद में अपराधी जो था उसने पुलिस पर भी फायर करने का प्रयास किया, फायर किया में उसकी जो है अपराधी की जो मौके पर मौत हो गई और उसको जो है पुलिस आगे तक कार्रवाई कर रही है।
ਘਟਨਾ ਨੇ ਪੂਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਜਿਵੇਂ-ਜਿਵੇਂ ਖਬਰ ਅੱਗ ਵਾਂਗੂ ਫੈਲਦੀ ਗਈ ਤਾਂ ਸੜਕਾਂ ਤੇ ਵੀ ਲੋਕਾਂ ਦਾ ਗੁੱਸਾ ਅੱਗ ਬਬੂਲਾ ਹੋਇਆ ਹੈ ਤੇ ਵਾਹਨਾਂ ਦੇ ਸਮੇਤ ਕਈ ਚੀਜ਼ਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ।
उन्होंने जो एफआईआर में बताया है, घर वालों से जो बात हुई है, उनका ये कहना है वो घर के जो उसके जो पिता हैं बच्चों के, कि उसने 5000 रुपये मांगे थे, वो पैसे उसको मिल भी गए थे, लेकिन उसके बाद उसके दिमाग में क्या बात थी इसके बारे में अभी और गहराई से तलाश की जा रही है, मोटिव क्या था और पता किया जा रहा है और जैसा भी आगे जो फैक्ट्स पता चलेंगे उस आधार पर अपनी कार्रवाई करें।
ਮ੍ਰਿਤਕ ਬੱਚਿਆਂ ਦੇ ਨਾਂ ਆਯੂਸ਼ ਅਤੇ ਅਹਾਨ ਨੇ। ਫਿਲਹਾਲ ਸਾਜਿਦ ਦੇ ਪਿਤਾ ਤੇ ਚਾਚੇ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਤਾਂ ਜ਼ਿਕਰਯੋਗ ਹੈ ਕਿ ਸਾਜਿਦ ਦੀ ਖੁਦ ਦੀ ਪਤਨੀ ਗਰਭਵਤੀ ਹੈ, ਤਾਂ ਅਜਿਹੇ ਦੇ ਵਿੱਚ ਸਵਾਲ ਅਜੇ ਬਣਿਆ ਹੋਇਆ ਹੈ ਕਿ ਸਾਜਿਦ ਨੇ ਮਾਸੂਮਾਂ ਦਾ ਇਸ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ, ਜਿਸ ਦੀ ਅਹਿਮ ਕੜੀ ਜਾਵੇਦ ਹੈ, ਜਿਸ ਦੀ ਭਾਲ ਪੁਲਿਸ ਕਰ ਰਹੀ ਹੈ। ਖੈਰ, ਵਜ੍ਹਾ ਕੋਈ ਵੀ ਹੋਵੇ, ਪਰ ਘਟਨਾ ਨੇ ਪਰਿਵਾਰ ਨੂੰ ਜਿਉਂਦੇ ਜੀ ਜ਼ਰੂਰ ਮਾਰ ਦਿੱਤਾ ਹੈ। ਯੂਪੀ ਤੋਂ ਬਿਊਰੋ ਰਿਪੋਰਟ, news18 punjab.
ਤੇ ਰਾਏਕੋਟ ਦੇ ਰਾਮਗੜ੍ਹ ਸਿਵੀਆਂ ਦੇ ਇੱਕ ਨੌਜਵਾਨ ਦੀ ਫਿਲੀਪੀਨਸ ਦੀ ਰਾਜਧਾਨੀ ਮਨੀਲਾ ਦੇ ਵਿੱਚ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਨੌਜਵਾਨ ਦੇ ਕਤਲ ਦੀ ਖਬਰ ਮਿਲਦੇ ਹੀ ਪੂਰੇ ਪਿੰਡ 'ਚ ਸ਼ੋਕ ਦੀ ਲਹਿਰ ਦੌੜ ਗਈ। ਪਰਿਵਾਰ ਵਾਲਿਆਂ ਨੇ ਹਤਿਆਰਿਆਂ ਦੇ ਖਿਲਾਫ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਅਸੀਂ ਤਿੰਨ ਭੈਣਾਂ, ਛੋਟਾ ਭਰਾ ਸਾਡਾ ਸੀ।
ਕਤਲ ਦਾ ਜੋ ਸੀਸੀਟੀਵੀ ਸਾਹਮਣੇ ਆਇਆ ਹੈ, ਉਸ 'ਚ ਕੁਝ ਹਮਲਾਵਰ ਅਵਤਾਰ ਸਿੰਘ ਤੇ ਹਮਲਾ ਕਰਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ 17 ਮਾਰਚ ਦੀ ਸ਼ਾਮ ਦਾ ਹੈ। ਵੀਡੀਓ ਤਸਵੀਰਾਂ ਪੂਰੀ ਤਰ੍ਹਾਂ ਸਾਫ਼ ਨਹੀਂ ਨੇ। ਦੱਸਿਆ ਜਾ ਰਿਹਾ ਹੈ ਕਿ ਅਵਤਾਰ ਸਿੰਘ ਮੋਟਰਸਾਈਕਲ ਤੇ ਕੰਮ ਤੋਂ ਵਾਪਸ ਪਰਤ ਰਿਹਾ ਸੀ ਤਾਂ ਹਮਲਾਵਰ ਉਸ ਦਾ ਪਿੱਛਾ ਕਰ ਰਹੇ ਸਨ। ਜਦੋਂ ਉਹ ਘਰ ਦੇ ਨੇੜੇ ਪਹੁੰਚਿਆ ਤਾਂ ਈ-ਰਿਕਸ਼ਾ 'ਚ ਸਵਾਰ ਕੁਝ ਹਮਲਾਵਰਾਂ ਨੇ ਉਸ ਦੀ ਮੋਟਰਸਾਈਕਲ ਨੂੰ ਟੱਕਰ ਮਾਰੀ ਤੇ ਉਸ ਨੂੰ ਹੇਠਾਂ ਸੁੱਟ ਦਿੱਤਾ। ਫਿਰ ਚਾਕੂ ਨਾਲ ਪੇਟ ਤੇ ਕਈ ਵਾਰ ਕੀਤੇ, ਜਿਸ ਨਾਲ ਉਸ ਦੀ ਮੌਤ ਹੋ ਗਈ।
ਉਹ ਕੰਮ ਤੋਂ ਵਾਪਸ ਆਉਂਦਾ ਸੀ, ਮੋਟਰਸਾਈਕਲ 'ਤੇ ਆਉਂਦਾ ਸੀ, ਕੋਈ ਟਰਾਈਸਾਈਕਲ ਵਾਲਾ ਹੀ ਸੀਗਾ, ਉਹਨੇ ਨਾਲ ਲਾ ਕੇ ਪਹਿਲਾਂ ਉਹਨੂੰ ਡੇਗਤਾ, ਫਿਰ ਨਾਲ ਦੀ ਨਾਲ ਉਹਦੇ 'ਤੇ ਚਾਕੂ ਮਾਰੇ, ਉਹਦੀ ਮੌਤ ਹੋ ਗਈ। ਅਸੀਂ ਤਿੰਨ ਭੈਣਾਂ, ਛੋਟਾ ਭਰਾ ਸਾਡਾ ਸੀ।
ਅਵਤਾਰ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਵਿਧਵਾ ਮਾਂ ਦਾ ਉਹ ਇੱਕਮਾਤਰ ਸਹਾਰਾ ਸੀ। 8 ਸਾਲ ਪਹਿਲਾਂ ਉਹ ਆਪਣੀ ਭੈਣ ਕੋਲ ਕੰਮ ਦੇ ਸਿਲਸਿਲੇ 'ਚ ਮਨੀਲਾ ਗਿਆ ਸੀ। 20 ਮਾਰਚ ਨੂੰ ਉਹ ਪੰਜਾਬ ਆਪਣੇ ਘਰ ਪਰਤਣ ਵਾਲਾ ਸੀ, ਪਰ 17 ਮਾਰਚ ਨੂੰ ਹੀ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮਨੀਲਾ 'ਚ ਰਹਿਣ ਵਾਲੀ ਅਵਤਾਰ ਸਿੰਘ ਦੀ ਭੈਣ ਸਰਬਜੀਤ ਕੌਰ ਨੇ ਘਰ ਵਾਲਿਆਂ ਨੂੰ ਭਰਾ ਦੇ ਕਤਲ ਬਾਰੇ ਜਾਣਕਾਰੀ ਦਿੱਤੀ ਤੇ ਮ੍ਰਿਤਕ ਦੇਹ ਦਾ ਉੱਥੇ ਹੀ ਅੰਤਿਮ ਸੰਸਕਾਰ ਕਰ ਦਿੱਤਾ। ਅਵਤਾਰ ਸਿੰਘ ਦੀ ਮੌਤ ਨਾਲ ਪੂਰੇ ਪਿੰਡ 'ਚ ਮਾਤਮ ਛਾਇਆ ਹੋਇਆ ਹੈ।
ਤੇ ਮਾਤਾ ਦਾ ਇਕਲੌਤਾ ਬੇਟਾ ਸੀ। ਸਾਰੇ ਪਿੰਡ ਨੂੰ ਇਸ ਦੀ ਮਤਲਬ ਬੜੀ ਦੁਖਦਾਈ ਘਟਨਾ।
ਕਿੰਨੀ ਕੁ ਉਮਰ ਸੀ ਇਹਦੀ ਅਵਤਾਰ ਦੀ?
ਇਹਦੀ ਉਮਰ 34-35 ਸਾਲ, ਹਜੇ ਕੁਆਰਾ ਸੀ, ਵਿਆਹਿਆ ਨਹੀਂ ਸੀ। ਤਿੰਨਾਂ ਭੈਣਾਂ ਤੋਂ ਛੋਟਾ ਭਰਾ ਸੀ ਤੇ ਸ਼ਾਇਦ ਹੁਣ ਉਹ ਖੁਸ਼ੀਆਂ ਵਿੱਚ ਹੀ ਰਹਿ ਗਈਆਂ ਮਾਤਾ ਪਿਤਾ ਦੀਆਂ।
ਸਰਕਾਰਾਂ ਤੋਂ ਮੰਗ ਹੈ ਕਿ ਜੋ ਬੱਚੇ ਸਾਡੇ ਵਿਦੇਸ਼ਾਂ ਵਿੱਚ ਜਾਂਦੇ ਨੇ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਮਨੀਲਾ, ਸੋ ਸਾਡੇ ਬੱਚਿਆਂ ਦੀ ਸੁਰੱਖਿਆ ਵੀ ਬਹੁਤ ਜ਼ਰੂਰੀ ਹੈ। ਸੋ ਇਹ ਮਾਤਾ ਦਾ ਇਕੱਲਾ ਇਕੱਲਾ ਪੁੱਤਰ ਸੀ, ਸੋ ਜ਼ਿਮੀਂਦਾਰ ਪਰਿਵਾਰ ਵਿੱਚੋਂ ਸੀ, ਕਿਰਤੀ ਪਰਿਵਾਰ ਸੀ। ਸੋ ਸਰਕਾਰ ਨੂੰ ਇਹੀ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਇਨਸਾਫ ਦਿਵਾਇਆ ਜਾਵੇ।
ਮਨੀਲਾ 'ਚ ਪੰਜਾਬੀ ਨੌਜਵਾਨਾਂ ਦੇ ਕਤਲਾਂ ਦੀਆਂ ਖਬਰਾਂ ਲਗਾਤਾਰ ਆਉਂਦੀਆਂ ਨੇ। ਪਿਛਲੇ ਦਿਨੀ ਵੀ 35 ਸਾਲ ਦੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਅਵਤਾਰ ਸਿੰਘ ਦੇ ਕਤਲ ਤੋਂ ਲੋਕ ਦੁਖੀ ਨੇ। ਲੋਕ ਸਰਕਾਰ ਤੋਂ ਵਿਦੇਸ਼ ਜਾਣ ਵਾਲਿਆਂ ਦੀ ਸੁਰੱਖਿਆ ਤੇ ਕਾਤਲਾਂ ਖਿਲਾਫ ਕੜੀ ਕਾਰਵਾਈ ਦੀ ਮੰਗ ਕਰ ਰਹੇ ਨੇ। ਰਾਏਕੋਟ ਤੋਂ ਹੇਮਰਾਜ ਬੱਬਰ, News18 Punjab.
ਤੇ ਖਬਰ ਮੋਗਾ ਤੋਂ ਹੈ, ਜਿੱਥੇ ਲੋਕ ਚੋਰੀ ਦੀਆਂ ਵਧਦੀਆਂ ਵਾਰਦਾਤਾਂ ਤੋਂ ਪਰੇਸ਼ਾਨ ਨੇ। ਚੋਰਾਂ ਨੇ ਸੰਧੂਆ ਰੋਡ ਤੇ ਇੱਕ ਗੱਤਾ ਫੈਕਟਰੀ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਪੂਰੀ ਹਰਕਤ ਸੀਸੀਟੀਵੀ 'ਚ ਕੈਦ ਹੋ ਗਈ। ਦੇਰ ਰਾਤ ਆਪਣਾ ਕੰਮ ਖਤਮ ਕਰ ਜਦੋਂ ਮਜ਼ਦੂਰ ਫੈਕਟਰੀ ਤੋਂ ਆਪਣੇ ਕੁਆਟਰ ਚਲੇ ਗਏ ਤਾਂ ਮੌਕਾ ਦੇਖ ਕੇ ਤਿੰਨ ਚੋਰ ਮਸ਼ੀਨ ਖੋਲ੍ਹਣ ਵਾਲੇ ਔਜ਼ਾਰਾਂ ਦੇ ਨਾਲ ਫੈਕਟਰੀ 'ਚ ਦਾਖਲ ਹੋਏ। ਦੋ ਚੋਰ ਬਿਨਾਂ ਇੰਤਜ਼ਾਰ ਕੀਤੇ ਫੈਕਟਰੀ ਦੀਆਂ ਮਸ਼ੀਨਾਂ ਦੇ ਪਾਰਟਸ ਖੋਲ੍ਹਣ ਲੱਗੇ। ਕਰੀਬ 50 ਮਿੰਟ ਤੱਕ ਉਹ ਇੱਕ ਇੱਕ ਕਰਕੇ ਮਸ਼ੀਨਾਂ ਦੀਆਂ ਮੋਟਰਾਂ ਤੇ ਪਾਰਟਸ ਖੋਲ੍ਹ-ਖੋਲ੍ਹ ਕੇ ਬੋਰੀਆਂ 'ਚ ਭਰਦੇ ਰਹੇ। ਕੰਮ ਪੂਰਾ ਕਰ ਉਹਨਾਂ ਨੇ ਬੋਰੀਆਂ ਨੂੰ ਪਿੱਠ ਤੇ ਲੱਦਿਆ ਤੇ ਬਾਹਰ ਕੀਤਾ। ਕਿਉਂਕਿ ਮੋਟਰ ਭਾਰੀ ਸੀ, ਲਿਹਾਜ਼ਾ ਇੱਕ ਚੋਰ ਵਾਪਸ ਆਇਆ ਤੇ ਉਸ ਨੂੰ ਮੋਢੇ ਤੇ ਚੱਕ ਕੇ ਲੈ ਗਿਆ। ਸਵੇਰੇ ਸਵੇਰੇ ਜਦੋਂ ਮਜ਼ਦੂਰ ਤਿਆਰ ਹੋ ਕੇ ਫੈਕਟਰੀ 'ਚ ਕੰਮ ਕਰਨ ਲਈ ਆਏ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਸਾਰੀਆਂ ਮਸ਼ੀਨਾਂ ਦੀਆਂ ਮੋਟਰਾਂ ਤੇ ਉਹਨਾਂ ਦੇ ਜ਼ਰੂਰੀ ਪਾਰਟਸ ਗਾਇਬ ਹੋ ਚੁੱਕੇ ਸੀ। ਉਹਨਾਂ ਨੇ ਫੈਕਟਰੀ ਮਾਲਿਕ ਨੂੰ ਫੋਨ ਕਰਕੇ ਚੋਰੀ ਦੀ ਜਾਣਕਾਰੀ ਦਿੱਤੀ ਤੇ ਇਸ ਘਟਨਾ ਨਾਲ ਮਾਲਿਕ ਨੂੰ ਵੱਡਾ ਸਦਮਾ ਲੱਗਿਆ।
ਸਰ, ਤਿੰਨ ਮੋਟਰਾਂ ਲੈ ਗਏ ਨੇ, ਬੈਰਿੰਗ, ਬਰੈਕਟਾਂ, ਕੇਬਲ, ਤਾਰਾਂ ਹੈਗੀਆਂ ਨੇ, ਪਲੱਸ ਵੈਲਡਿੰਗ ਰਾਡ ਕੇ ਵੈਲਡਿੰਗ ਦੀ ਕੇਬਲਾਂ ਹੈਗੀਆਂ ਨੇ, ਉਹਦਾ ਹੋਲਡਰ ਹੈ, ਬਰੈਕਟਾਂ ਹੈਗੀਆਂ ਨੇ, ਬੈਰਿੰਗ ਹੈਗੇ ਨੇ, ਸਪਰਿੰਗ ਹੈਗੇ ਆ। ਮਸ਼ੀਨ ਦੇਖੋ ਪੂਰੀ ਓਵਰਲੈਪ ਸੇ ਖੋਲ੍ਹੀ ਸੀ, ਸਾਰਾ ਪੁਰਜਾ ਸਾਈਡ 'ਤੇ ਰੱਖਿਆ ਹੋਇਆ ਸੀ। ਸਾਰਾ ਪੁਰਜਾ ਉਹਨਾਂ ਨੇ ਤਾਂ ਲੋਹੇ ਦੇ ਕਬਾੜ ਬਾ ਵੇਚ ਦੇਣਾ। ਸਾਡੇ ਵਾਸਤੇ ਇਕੱਠਾ ਕਰ ਕਰ ਲਿਆਉਣਾ ਹੀ ਬੜਾ ਔਖਾ, ਪਲੱਸ ਫੋਰਮੈਨ ਨੂੰ ਬੁਲਾਓ ਸੈਟਿੰਗ ਕਰਾਉਣ ਵਾਸਤੇ।
ਕੁਝ ਦਿਨ ਪਹਿਲਾਂ ਵੀ ਇਸ ਫੈਕਟਰੀ 'ਚ ਚੋਰੀ ਹੋਈ ਸੀ, ਪਰ ਉਸ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਇਹ ਚੋਰੀ ਦੀ ਦੂਜੀ ਵਾਰਦਾਤ ਹੈ। ਇਹਨਾਂ ਘਟਨਾਵਾਂ ਤੋਂ ਮਾਲਿਕ ਤੇ ਮਜ਼ਦੂਰ ਦੋਨੇ ਪਰੇਸ਼ਾਨ ਨੇ।
ਪੰਜਵੀਂ ਵਾਰੀ ਚੋਰੀ ਹੋ ਗਈ ਆ। ਹਾਲੇ ਮਹੀਨਾ ਪਹਿਲੇ 18/2 ਨੂੰ ਵੀ ਚੋਰੀ ਹੋਈ ਸੀ, ਉਹਦੀ ਸਾਰੀ ਸੀਸੀਟੀਵੀ ਵੀਡੀਓ ਐਪਲੀਕੇਸ਼ਨ ਰਿਟਨ ਦੇ ਵਿੱਚ ਨਾਲ ਮੈਂ ਸਰਪੰਚ ਸਾਹਿਬ ਨੂੰ ਵੀ ਲੈ ਕੇ ਗਿਆ ਵਾਂ ਤਾਂ ਕਿ ਮੇਰੀ ਸੁਣਵਾਈ ਹੋ ਜਾਵੇ। ਉੱਥੇ ਐਪਲੀਕੇਸ਼ਨ ਲਿਖ ਕੇ ਸਾਈਡ 'ਤੇ ਰੱਖਤੀ, FIR launch ਹੀ ਨਹੀਂ ਕੀਤੀ ਹੈਗੀ। ਨਾ ਕੋਈ ਸੱਜੇ ਖੱਬੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ ਦੇਖਣ ਆਏ ਨੇ। ਮੈਂ ਗੁਆਂਢੀਆਂ ਤੋਂ ਵੀ ਕੈਮਰੇ ਦੀ ਰਿਕਾਰਡਿੰਗ ਲੈ ਲੈ ਕੇ ਭੇਜਦਾ ਰਿਹਾ ਇਹਨਾਂ ਨੂੰ ਕਿ ਦੇਖੋ, ਇੱਧਰ ਨਹੀਂ ਗਿਆ ਚੋਰ, ਇੱਧਰ ਨਹੀਂ ਗਿਆ ਚੋਰ। ਕੋਈ ਆ ਕੇ ਬੰਦਾ ਆਪ ਮਿਹਨਤ ਕਰੀ, FIR launch ਨਹੀਂ ਕੀਤੀ ਪਿਛਲੀ ਵਾਰ ਵੀ। ਆ ਮਹੀਨੇ ਬਾਅਦ ਫਿਰ ਉੱਦਾਂ ਹੀ ਹੋ ਗਿਆ ਜੀ, ਸੇਮ ਟੂ ਸੇਮ।
ਇਹਨਾਂ ਮਸ਼ੀਨਾਂ ਦੇ ਪਾਰਟਸ ਬੜੀ ਮੁਸ਼ਕਿਲ ਨਾਲ ਮਿਲਦੇ ਨੇ ਤੇ ਇਸ ਨੂੰ ਫਿੱਟ ਕਰਨ ਵਾਲੇ ਵੀ ਮੋਟਾ ਪੈਸਾ ਵਸੂਲਦੇ ਨੇ। ਇੰਨੇ ਦਿਨਾਂ ਤੱਕ ਮਜ਼ਦੂਰ ਇੱਥੇ ਬੈਠੇ ਰਹਿਣਗੇ, ਉਹਨਾਂ ਨੂੰ ਮਜ਼ਦੂਰੀ ਅਲੱਗ ਤੋਂ ਦੇਣੀ ਹੋਏਗੀ। ਸੋ ਫੈਕਟਰੀ ਮਾਲਕ ਦੇ ਲਈ ਮੁਸ਼ਕਿਲ ਵੱਧ ਗਈ ਹੈ। ਸਵਾਲ ਉੱਠ ਰਿਹਾ ਕਿ ਅਜਿਹੇ 'ਚ ਫੈਕਟਰੀ ਕਿਵੇਂ ਚੱਲੇਗੀ ਤੇ ਇਹਨਾਂ ਮਜ਼ਦੂਰਾਂ ਦਾ ਕੀ ਹੋਏਗਾ। ਮੋਗਾ ਤੋਂ ਦੀਪਕ ਸਿੰਗਲਾ, News18 punjab. ਤੇ ਪਿਛਲੇ ਕਈ ਸਾਲਾਂ ਨਾਲੋਂ ਇਸ ਵਾਰ ਮੌਸਮ ਨੇ ਸਭ ਨੂੰ ਸ਼ਸ਼ੋਪੰਜ ਚ ਪਾਈ ਰੱਖਿਆ। ਤਾਂ ਅੱਜ ਤੇ ਆਉਣ ਵਾਲੇ ਦਿਨਾਂ 'ਚ ਮੌਸਮ ਨੂੰ ਲੈ ਕੇ ਡਾਕਟਰਾਂ ਨੇ ਸਲਾਹ ਦਿੱਤੀ ਹੈ, ਜਿਸ ਦਾ ਸਿੱਧਾ ਸਬੰਧ ਤੁਹਾਡੀ ਸਿਹਤ ਨਾਲ ਹੈ।
ਹਜੇ ਵੀ ਜਿਹੜੇ ਠੰਡ ਤੋਂ ਜਿਹੜੀਆਂ ਬਿਮਾਰੀਆਂ ਹੈਗੀਆਂ, ਚਾਹੇ ਖਾਂਸੀ, ਜ਼ੁਕਾਮ, ਬੁਖਾਰ, ਚਾਹੇ ਇਹ ਜਿਹੀਆਂ ਜਿਹੜੀਆਂ ਹੋ ਸਕਦੀਆਂ ਹੈਗੀਆਂ।
ਦਿਨ ਵੇਲੇ ਜਿਵੇਂ ਹੀ ਤਾਪਮਾਨ 'ਚ ਵਾਧਾ ਹੋਇਆ ਤਾਂ ਉਵੇਂ ਹੀ ਜ਼ਿਆਦਾਤਰ ਲੋਕਾਂ ਨੇ ਗਰਮ ਕੱਪੜੇ ਉਤਾਰ ਦਿੱਤੇ, ਪਰ ਡਾਕਟਰਾਂ ਦੇ ਮੁਤਾਬਿਕ ਇਹ ਸਰਾਸਰ ਲਾਪਰਵਾਹੀ ਹੈ ਜੋ ਭਵਿੱਖ 'ਚ ਲੋਕਾਂ ਨੂੰ ਪਰੇਸ਼ਾਨ ਕਰੇਗੀ। ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਅਜੇ ਗਰਮ ਕੱਪੜੇ ਨਾ ਉਤਾਰੋ, ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ ਹੈ ਕਿਉਂਕਿ ਅਜੇ ਪੂਰੀ ਤਰ੍ਹਾਂ ਦੇ ਨਾਲ ਠੰਡ ਨਹੀਂ ਗਈ। ਬੇਸ਼ੱਕ ਸਵੇਰੇ ਸ਼ਾਮ ਦੀ ਅਜੇ ਠੰਡ ਹੈ, ਪਰ ਦਿਨ ਦੇ ਵਿੱਚ ਤੇਜ਼ ਖਿੜਦੀ ਧੁੱਪ ਕਾਰਨ ਜ਼ਿਆਦਾਤਰ ਲੋਕਾਂ ਨੇ ਨਾ ਸਿਰਫ ਗਰਮ ਕੱਪੜੇ ਉਤਾਰ ਦਿੱਤੇ ਬਲਕਿ ਆਈਸਕ੍ਰੀਮ ਤੇ ਹੋਰ ਠੰਡੀਆਂ ਚੀਜ਼ਾਂ ਵੀ ਖਾਣੀਆਂ ਸ਼ੁਰੂ ਕਰ ਦਿੱਤੀਆਂ। ਪਰ ਲਿਹਾਜ਼ਾ ਇਸ ਸਾਲ ਮੌਸਮ ਹਰ ਸਾਲ ਦੀ ਤਰਜ਼ ਤੇ ਨਹੀਂ ਰਿਹਾ। ਜਨਵਰੀ ਮਹੀਨੇ 'ਚ ਪਹਾੜਾਂ 'ਚ ਬਰਫ਼ਬਾਰੀ ਸ਼ੁਰੂ ਹੋਈ ਜੋ ਅਜੇ ਤੱਕ ਜਾਰੀ ਹੈ, ਤਾਂ ਪੱਧਰੇ ਇਲਾਕੇ ਦੇ ਵਿੱਚ ਅਜੇ ਵੀ ਪੂਰੀ ਤਰ੍ਹਾਂ ਦੇ ਨਾਲ ਠੰਡ ਨਹੀਂ ਗਈ ਹੈ, ਜਿਸ ਨੂੰ ਲੈ ਕੇ ਡਾਕਟਰਾਂ ਨੇ ਇਹ ਸਲਾਹ ਦਿੱਤੀ ਹੈ।
ਮੇਰੀ ਜ਼ਿਲ੍ਹਾ ਪਠਾਨਕੋਟ ਵਾਸੀਆਂ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਟੈਂਪਰੇਚਰ ਥੋੜ੍ਹਾ ਜਿਹਾ ਵਧਿਆ ਜ਼ਰੂਰ ਹੈਗਾ, ਪਰ ਠੰਡ ਜਿਹੜੀ ਹੈਗੀ ਹੈ ਹਜੇ ਪੂਰੀ ਤਰ੍ਹਾਂ ਗਈ ਨਹੀਂ ਹੈਗੀ ਹੈ। ਹਜੇ ਵੀ ਮੈਂ ਲੋਕਾਂ ਅੱਗੇ ਬੇਨਤੀ ਇਹੀ ਕਰਾਂਗਾ ਕਿ ਠੰਡ ਤੋਂ ਜਿਹੜੇ ਪ੍ਰੀਕੋਸ਼ਨਸ ਆਪਾਂ ਲੈਂਦੇ ਹਾਂ, ਜਿਵੇਂ ਕਿ ਗਰਮ ਕੱਪੜੇ ਪਾਉਣਾ ਅਤੇ ਜਦੋਂ ਟਰੈਵਲ ਕਰਨਾ ਹੈਗਾ ਆਪਣੇ ਆਪ ਨੂੰ ਪੂਰਾ ਢੱਕ ਕੇ ਕਰਨ। ਹਜੇ ਵੀ ਜਿਹੜੇ ਠੰਡ ਤੋਂ ਜਿਹੜੀਆਂ ਬਿਮਾਰੀਆਂ ਹੈਗੀਆਂ, ਚਾਹੇ ਖਾਂਸੀ, ਜ਼ੁਕਾਮ, ਬੁਖਾਰ, ਚਾਹੇ ਇਹੋ ਜਿਹੀਆਂ ਜਿਹੜੀਆਂ ਹੋ ਸਕਦੀਆਂ ਹੈਗੀਆਂ, ਅਤੇ ਹਜੇ ਠੰਡ ਤੋਂ ਪੂਰਾ ਦਾ ਪੂਰਾ ਬਚਾਅ ਰੱਖਣ ਦੀ ਜ਼ਰੂਰਤ ਹੈ।
ਤਾਂ ਡਾਕਟਰਾਂ ਦੇ ਮੁਤਾਬਿਕ ਆਮ ਜ਼ੁਕਾਮ, ਬੁਖਾਰ, ਸਰੀਰ ਦੇ ਵਿੱਚ ਜਕੜਨ, ਇਹ ਸਮੱਸਿਆਵਾਂ ਅਣਗਹਿਲੀ ਦੇ ਕਾਰਨ ਹੋ ਸਕਦੀਆਂ ਨੇ। ਕਾਬਲੇ ਗੌਰ ਹੈ ਕਿ 15 ਦਿਨ ਤੋਂ ਬਾਅਦ ਜ਼ਰੂਰ ਗਰਮੀ ਦਾ ਜ਼ਿਆਦਾ ਅਹਿਸਾਸ ਹੋ ਸਕਦਾ ਹੈ, ਪਰ ਉਦੋਂ ਤੱਕ ਲੋੜ ਹੈ ਲਾਪਰਵਾਹੀ ਨਾ ਕੀਤੀ ਜਾਵੇ। ਪਠਾਨਕੋਟ ਤੋਂ ਸੁਖਜਿੰਦਰ ਕੁਮਾਰ, News18 Punjab.
ਤੇ ਦੁਨੀਆ ਦੇ ਸਭ ਤੋਂ ਪ੍ਰਦੂਸ਼ਿਤ ਦੇਸ਼ਾਂ ਦੇ ਵਿੱਚ ਤੀਜੇ ਨੰਬਰ ਤੇ ਭਾਰਤ ਦਾ ਨਾਮ ਆਇਆ ਹੈ। ਤਾਂ ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ ਦਿੱਲੀ ਹੈ। ਉੱਥੇ ਹੀ ਚੰਡੀਗੜ੍ਹ 'ਚ ਇਲੈਕਟ੍ਰਿਕ ਬੱਸਾਂ ਨੂੰ ਚਲਾਏ ਹਜੇ 2 ਸਾਲ ਪੂਰੇ ਹੋਏ ਨੇ। ਪ੍ਰਦੂਸ਼ਣ ਕਟੌਤੀ ਤੋਂ ਇਲਾਵਾ ਕਰੋੜਾਂ 'ਚ ਚੰਡੀਗੜ੍ਹ ਪ੍ਰਸ਼ਾਸਨ ਨੇ ਪੈਸਿਆਂ ਦੀ ਬਚਤ ਕੀਤੀ ਹੈ।
ਇੰਡੈਕਸ ਕੁਆਲਿਟੀ ਦੀ ਵਿਸ਼ਵ ਹਵਾ ਗੁਣਵੱਤਾ ਰਿਪੋਰਟ ਦੇ ਵਿੱਚ ਦਾਅਵੇ ਦੇ ਮੁਤਾਬਿਕ ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਦੇਸ਼ਾਂ 'ਚ ਭਾਰਤ ਤੀਜੇ ਨੰਬਰ ਤੇ ਹੈ। ਪਹਿਲੇ ਨੰਬਰ ਤੇ ਬੰਗਲਾਦੇਸ਼ ਹੈ ਤੇ ਦੂਜੇ ਨੰਬਰ ਤੇ ਪਾਕਿਸਤਾਨ, ਤਾਂ ਤੀਜੇ ਨੰਬਰ ਤੇ ਭਾਰਤ ਦਾ ਨਾਂ ਹੈ ਔਰ ਚੌਥੇ ਨੰਬਰ ਤੇ ਤਾਜਿਕਿਸਤਾਨ ਅਤੇ ਪੰਜਵੇਂ ਨੰਬਰ ਤੇ ਬੁਰਕੀਨਾ ਫਾਸੋ ਹੈ। ਇੰਨਾ ਹੀ ਨਹੀਂ, ਦੁਨੀਆ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ ਤੇ ਰਾਜਧਾਨੀਆਂ ਦੀ ਸੂਚੀ ਮੁਤਾਬਿਕ ਰਾਜਧਾਨੀ ਦਿੱਲੀ ਸਭ ਤੋਂ ਵੱਧ ਪ੍ਰਦੂਸ਼ਿਤ ਹੈ, ਜਦਕਿ ਸ਼ਹਿਰਾਂ ਦੇ ਵਿੱਚ ਬਿਹਾਰ ਦਾ ਬੇਗੂਸਰਾਏ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰ ਹੈ, ਤਾਂ ਪਹਿਲੇ ਨੰਬਰ ਤੇ ਲਗਾਤਾਰ ਆ ਰਿਹਾ ਹੈ। ਲਗਾਤਾਰ 4 ਵਾਰ ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਿਤ ਰਾਜਧਾਨੀ ਦਿੱਲੀ ਹੈ। ਦੂਜੇ ਨੰਬਰ ਤੇ ਗੁਹਾਟੀ ਹੈ, ਚੌਥੇ ਨੰਬਰ ਤੇ ਮੁੱਲਾਪੁਰ ਹੈ ਤੇ ਪੰਜਵੇਂ ਤੇ ਲਾਹੌਰ ਹੈ। ਪ੍ਰਦੂਸ਼ਣ ਦੇ ਕਾਰਨ ਵੱਖੋ-ਵੱਖ ਨੇ, ਪਰ ਵਾਹਨਾਂ ਦੇ ਵਿੱਚ ਪੈਂਦਾ ਪੈਟਰੋਲ ਅਤੇ ਡੀਜ਼ਲ ਵੀ ਇੱਕ ਵੱਡਾ ਕਾਰਨ ਹੈ। ਉਧਰ ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਨੇ ਪ੍ਰਦੂਸ਼ਣ ਦੇ ਵਿੱਚ ਕਟੌਤੀ ਤੇ ਕਰੋੜਾਂ ਰੁਪਏ ਦੀ ਬਚਤ ਦਾ ਰਿਕਾਰਡ ਬਣਾਇਆ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਸੀਟੀਯੂ ਵਿਭਾਗ ਦੇ ਵਿੱਚ ਅੱਜ ਤੋਂ ਕਰੀਬ 2 ਸਾਲ ਪਹਿਲਾਂ ਇਲੈਕਟ੍ਰਿਕ ਬੱਸਾਂ ਦੀ ਸ਼ੁਰੂਆਤ ਕੀਤੀ। ਉਸ ਸਮੇਂ ਚੰਡੀਗੜ੍ਹ ਦੇ ਵਿੱਚ 80 ਇਲੈਕਟ੍ਰਿਕ ਬੱਸਾਂ ਸੀਟੀਯੂ ਦੇ ਬੇੜੇ ਦੇ ਵਿੱਚ ਦਿੱਤੀਆਂ ਗਈਆਂ।
जनरली भी अगर मैं बात करूं तो Chandigarh is the highest penetration of जो इलेक्ट्रिक व्हीकल्स है वो चंडीगढ़ में ही है पूरे भारतवर्ष में। और अगर मैं पब्लिक ट्रांसपोर्ट की बात करूं तो हमारी 80 बसेस आज सड़क पर दौड़ रही हैं और 100 बसेस और पाइपलाइन में हैं जो इस साल के भीतर आकर चंडीगढ़ की सड़कों पर दौड़ेंगी।
ਚੰਡੀਗੜ੍ਹ ਪ੍ਰਸ਼ਾਸਨ ਦੇ ਮੁਤਾਬਿਕ 2021 ਤੋਂ ਲੈ ਕੇ ਹੁਣ ਤੱਕ 20 ਲੱਖ ਲੀਟਰ ਤੋਂ ਵੀ ਜ਼ਿਆਦਾ ਡੀਜ਼ਲ ਦੀ ਬਚਤ ਹੋਈ ਹੈ ਅਤੇ 20 ਕਰੋੜ ਦੀ ਬਚਤ ਦਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਦਾਅਵਾ ਕੀਤਾ ਹੈ।
नवंबर 2021 से लेकर अभी तक कई जो सर्विस है वो दे चुकी है। करीब 1 करोड़ किलोमीटर से भी ज्यादा की जो चल चुकी है और 20 लाख लीटर डीजल सेव कर चुकी है, जो प्रशासन के अधिकारियों ने जानकारी दी है।
ਤਾਂ ਪ੍ਰਦੂਸ਼ਣ ਦੇ ਵਿੱਚ ਕਟੌਤੀ ਨੂੰ ਲੈ ਕੇ ਇਲੈਕਟ੍ਰਿਕ ਬੱਸਾਂ ਦਾ ਇੱਕ ਵੱਡਾ ਯੋਗਦਾਨ ਹੈ। ਕਾਬਿਲੇ ਗੌਰ ਹੈ ਕਿ ਸਰਕਾਰਾਂ ਵੀ ਇਲੈਕਟ੍ਰਿਕ ਵਾਹਨਾਂ ਤੇ ਛੋਟ ਦੇ ਰਹੀਆਂ ਨੇ ਤਾਂ ਪ੍ਰਦੂਸ਼ਣ ਤੇ ਕਾਬੂ ਪਾਇਆ ਜਾ ਸਕੇ। ਲੋੜ ਹੈ ਲਗਾਤਾਰ ਦੁਨੀਆ ਪੱਧਰ ਤੋਂ ਆਉਂਦੇ ਅੰਕੜਿਆਂ ਦੇ ਵੱਲ ਗੌਰ ਫਰਮਾਉਣ ਦੀ। ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਬਿਊਰੋ ਰਿਪੋਰਟ, news18 punjab.
ਜੇਕਰ ਤੁਸੀਂ ਪੰਜਾਬ ਦੇ ਖਰੜ ਏਰੀਆ 'ਚ ਆਪਣੇ ਸੁਪਨਿਆਂ ਦਾ ਆਸ਼ਿਆਨਾ ਬਣਾਉਣ ਜਾਂ ਖਰੀਦਣ ਦੇ ਬਾਰੇ 'ਚ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਮਤਲਬ ਦੀ ਹੈ। ਪੁਲਿਸ ਨੇ ਇੱਥੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਜੋ ਮਕਾਨ ਮਾਲਕ ਬਣ ਕੇ ਲੋਕਾਂ ਨਾਲ ਠੱਗੀਆਂ ਮਾਰਦਾ ਸੀ।
ਕਿਸੇ ਤੋਂ 20 ਲੱਖ ਦੀ ਠੱਗੀ ਤਾਂ ਕਿਸੇ ਤੋਂ 25 ਲੱਖ ਦੀ ਠੱਗੀ। ਜੇਕਰ ਕੋਈ ਆਪਣੇ ਪੈਸੇ ਲੈਣ ਬਾਰ-ਬਾਰ ਦਫ਼ਤਰ ਆਇਆ ਤਾਂ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ। ਠੱਗੀ ਦੇ ਸ਼ਿਕਾਰ ਲੋਕਾਂ ਤੋਂ ਆਪ ਬੀਤੀ ਸੁਣੋ।
ਉਹ ਬੋਲਦੀ ਵੀ 25% ਅਸੀਂ ਬਿਆਨਾ ਲੈਣਾ, 25% वैसे 20 लाख रुपया ले लिया उसने। और फिर ज़्यादा हम बोले कागज़ दे, तो फिर आना कानी करने लगी, उसने कागज़ नहीं दिए। फिर हमें पता तो चला कि वो मालिक वहाँ मिल गया, उसने बोला कि ये तो मेरी कोठी है, मैंने किसी को नहीं बेची है।
ਤੇ ਉਹ ਇਹਨਾਂ ਨੇ ਮਕਾਨ ਤਾਂ ਦਿੱਤਾ ਨਹੀਂ, ਕਿਸੇ ਹੋਰ ਦਾ ਮਕਾਨ ਵੇਚ ਰਹੇ ਸੀਗੇ ਤੇ ਇਹਨਾਂ ਨੇ ਸਾਨੂੰ 8,81,000 ਦਾ ਚੈੱਕ ਕੱਟ ਕੇ ਦਿੱਤਾ ਸੀਗਾ, ਜਿਹੜਾ ਦੋ ਵਾਰੀ ਬਾਉਂਸ ਹੋ ਗਿਆ ਜੀ। ਇਹ ਸਾਡੀ ਪੇਮੈਂਟ ਵੀ ਨਹੀਂ ਦੇ ਰਹੇ, ਨਾ ਸਾਨੂੰ ਮਕਾਨ ਦੇ ਰਹੇ ਜੀ।
ਪਹਿਲਾਂ ਲੋਕਾਂ ਨੂੰ ਸੁਪਨੇ ਦਾ ਘਰ ਦੇਣ ਦਾ ਸੁਪਨਾ ਦਿਖਾਇਆ ਗਿਆ ਅਤੇ ਫਿਰ ਕਿਸੇ ਹੋਰ ਦੀ ਕੋਠੀ ਦਿਖਾ ਕੇ ਟੋਕਨ ਮਨੀ ਦੇ ਨਾਂ ਤੇ ਲੱਖਾਂ ਰੁਪਏ ਠੱਗ ਲਏ ਗਏ। ਠੱਗੀ ਦੇ ਸ਼ਿਕਾਰ ਲੋਕਾਂ ਨੇ ਜਦੋਂ ਪੈਸੇ ਵਾਪਸ ਮੰਗੇ ਤਾਂ ਉਹਨਾਂ ਨੂੰ ਚੈੱਕ ਫੜਾ ਦਿੱਤੇ ਜੋ ਬਾਰ-ਬਾਰ ਬਾਉਂਸ ਹੋ ਰਹੇ ਸਨ।
था 9 लाख, 1 लाख मिला।
9 लाख। 1 लाख मिला है, वो भी रोज।
आपकी डील कितने की हुई थी?
80 लाख की।
और क्या दिखाया गया था आपको देने का?
कोठी दिखाई थी, जनून उसमें रह रहे हैं, हमारा जनून है सब, रितेश गर्ग नाम है उसका, रह रहे हैं उसमें।
जो रह रहे हो वहाँ पे, आपने उनसे भी बात की?
हाँ, हमने नहीं, हमने बाद में हमारे पास जो लड़का दिखाने गया था पहले भाग गया, फिर उस एक दिन उसका फोन आया अपने आप, कहता है मैं नंबर देता हूँ डीलर का, आप अपने आप बात कर लो ओनर का।
ਚੈੱਕ ਕੱਟ ਕੇ ਦਿੱਤੇ, ਦੋ ਚੈੱਕ ਦਿੱਤੇ ਉਹਨਾਂ ਨੇ, ਚੈੱਕ ਕੱਟ ਕੇ ਮੈਨੂੰ 7-7।
ਆ ਚੈੱਕ ਹੋਈ ਹੈ।
ਆਹ ਦੇਖੋ, ਆਹ ਦੇਖੋ, ਦੋ ਚੈੱਕ ਕੱਟ ਕੇ ਦਿੱਤੇ ਸੀਗੇ ਜੀ 7-7 ਲੱਖ ਰੁਪਏ ਦੇ। ਤੇ ਮੈਂ ਬਾਉਂਸ ਵੀ ਅਕਾਊਂਟ 'ਚ ਲਾਏ ਤੇ ਬਾਉਂਸ ਹੋ ਗਏ ਦੋਹੇ ਚੈੱਕ। ਤੇ ਮੈਂ ਹੁਣ ਫੇਰ ਗਿਆ ਇਹਨਾਂ ਦੇ ਆਫਿਸ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਵੀ ਤੁਸੀਂ ਨਾ ਆਪਣਾ ਨਾ ਉਹ ਕਰ ਲਓ ਵੀ ਆਪਣੀ ਪੇਮੈਂਟ ਲੈ ਲਓ ਆਪਾਂ, ਤੇ ਪੇਮੈਂਟ ਨਹੀਂ ਦੇ ਰਹੀ ਹੁਣ।
ਠੱਗੀ ਦੇ ਸ਼ਿਕਾਰ ਲੋਕਾਂ ਨੇ ਜਦੋਂ ਪੁਲਿਸ ਤੋਂ ਸ਼ਿਕਾਇਤ ਕੀਤੀ ਤਾਂ ਪੁਲਿਸ ਐਕਟਿਵ ਹੋ ਗਈ ਅਤੇ ਪੁਲਿਸ ਨੇ ਖਰੜ 'ਚ ਠੱਗੀ ਦੇ ਮਾਸਟਰਮਾਈਂਡ ਨੇਹਾ ਸ਼ਰਮਾ ਨੂੰ ਅਤੇ ਉਸਦੇ ਇੱਕ ਸਹਿਯੋਗੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਤੱਕ ਕਰੋੜਾਂ ਰੁਪਏ ਠੱਗ ਚੁੱਕੀ ਹੈ ਤੇ ਰੇਡ ਦੇ ਵਿੱਚ ਪੁਲਿਸ ਨੇ ਠੱਗੀ ਗਿਰੋਹ ਦਾ ਪਰਦਾਫਾਸ਼ ਕਰਦੇ ਫਰਜ਼ੀ ਦਸਤਾਵੇਜ਼ ਵੀ ਰਿਕਵਰ ਕੀਤੇ ਨੇ।
ਤਿੰਨੇ ਜੋ ਦੋਸ਼ੀ ਹੈਗੇ ਆ, ਜਿਹਦੇ ਚ ਨੇਹਾ ਸ਼ਰਮਾ ਉਰਫ ਨੇਹਾ ਕੌਰ, ਵਿਕਾਸ ਪੁੱਤਰ ਕੈਲਾਸ਼ ਤੇ ਤਜਿੰਦਰ ਸਿੰਘ ਪੁੱਤਰ ਓਂਕਾਰ ਸਿੰਘ ਵਾਸੀ ਮੁੱਲਾਂਪੁਰ ਗਰੀਬਦਾਸ।
ਅਰੈਸਟ ਕਿੰਨੇ ਹੋ ਗਏ ਜੀ ਇਹ ਚੋਂ?
ਅਰੈਸਟ 2, ਨੇਹਾ ਸ਼ਰਮਾ ਤੇ ਵਿਕਾਸ ਕੈਲਾਸ਼।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜੀ ਦੋ ਨਾਲ ਤਾਂ ਇਹਨੇ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਆਪਦੇ ਆਪ ਨੂੰ ਜਿਹੜਾ ਫਾਈਨ ਓਨਰ ਦੱਸ ਕੇ ਤੇ ਬਿਆਨਾ ਕੀਤਾ, ਉਹ ਅਸੀਂ ਡਾਕੂਮੈਂਟ ਰਿਕਵਰ ਕਰ ਲਏ। ਬਾਕੀ ਇਹਨਾਂ ਤੋਂ ਹੋਰ ਪ੍ਰਾਪਰਟੀਆਂ ਰਿਲੇਟਡ ਡਾਕੂਮੈਂਟ ਇਹਨਾਂ ਦੇ ਆਫਿਸ 'ਚ ਵੀ ਅਸੀਂ ਰੇਡ ਕਰਕੇ ਤੇ ਉੱਥੋਂ ਪ੍ਰਾਪਰਟੀ ਰਿਲੇਟਡ ਡਾਕੂਮੈਂਟਸ ਵੀ ਜਿਹੜੇ ਸੀਜ਼।
ਪੁਲਿਸ ਦੇ ਮੁਤਾਬਿਕ ਇਹ ਮਹਿਲਾ ਤੇ ਕਰੀਬ 2 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਠੱਗੀ ਦੇ ਮਾਮਲੇ ਸਾਹਮਣੇ ਆਏ ਸਨ ਤਾਂ ਜੇਲ੍ਹ ਦੇ ਵਿੱਚ ਰਹਿ ਕੇ ਆਈ ਸੀ। ਜੇਲ੍ਹ ਤੋਂ ਬਾਹਰ ਆ ਕੇ ਉਸਨੇ ਖਰੜ ਅਤੇ ਸਨੀ ਇਨਕਲੇਵ ਦੇ ਵਿੱਚ 2 ਦਫ਼ਤਰ ਖੋਲ੍ਹੇ, ਫਿਰ ਤੋਂ ਠੱਗੀ ਦਾ ਧੰਦਾ ਸ਼ੁਰੂ ਕੀਤਾ। ਇਹ ਖਾਸ ਕਰ ਉਹਨਾਂ ਲੋਕਾਂ ਨੂੰ ਜਾਲ 'ਚ ਫਸਾਉਂਦੀ ਹੈ ਜਿਨ੍ਹਾਂ ਨੂੰ ਪੰਜਾਬ ਦੀ ਜ਼ਿਆਦਾਤਰ ਜਾਣਕਾਰੀ ਨਹੀਂ ਹੁੰਦੀ।
ਕੋਈ ਵੀ ਪ੍ਰਾਪਰਟੀ ਡੀਲਰ, ਹਾਲਾਂਕਿ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ, ਲੇਕਿਨ ਇਸ ਤਰ੍ਹਾਂ ਦੇ ਠੱਗ ਲੋਕਾਂ ਦੀ ਜਿਹੜੀ ਮਿਹਨਤ ਦੀ ਗੁੜੀ ਕਮਾਈ ਹੁੰਦੀ ਹੈ ਉਹ ਕਿਸ ਤਰ੍ਹਾਂ ਹੜਪਣ ਦੀ ਜਾਂ ਠੱਗਣ ਦੀ ਗੱਲ ਕਰਦੇ ਆ। ਇਸੇ ਕਰਕੇ ਬਹੁਤ ਜ਼ਰੂਰੀ ਹੈ ਕਿ ਪਹਿਲਾਂ ਵੈਰੀਫਾਈ ਕਰੋ, ਪ੍ਰੋਪਰ ਵੈਰੀਫਾਈ ਕਰੋ ਜਿਹੜਾ ਤੁਸੀਂ ਮਕਾਨ, ਫਲੈਟ, ਪਲਾਟ ਜਿਹੜਾ ਤੁਸੀਂ ਲੈ ਰਹੇ ਹੋ ਉਹ ਕਿਹਦੇ ਨਾਂ ਤੇ ਹੈ। ਪੂਰਾ ਤਹਿਸੀਲ 'ਚ ਜਾ ਕੇ ਪੂਰਾ ਤੁਸੀਂ ਫਰਦ ਜਾਂ ਫਿਰ ਜਿਹੜਾ ਵੀ ਐਜ਼ ਪਰ ਲਾਅ ਹੁੰਦੀ ਹੈ ਚੀਜ਼ਾਂ, ਉਹ ਤੁਸੀਂ ਜ਼ਰੂਰ ਵੈਰੀਫਾਈ ਕਰੋ, ਕਿਉਂਕਿ ਇਸ ਤਰ੍ਹਾਂ ਦੀ ਠੱਗੀ ਲਗਾਤਾਰ ਸਾਹਮਣੇ ਆ ਰਹੀ ਹੈ। ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋਈਆਂ, ਜਿਸ ਨੂੰ ਲੈ ਕੇ ਪੁਲਿਸ ਬਾਰ-ਬਾਰ ਲੋਕਾਂ ਨੂੰ ਅਪੀਲ ਕਰਦੀ ਹੈ ਕਿ ਪਹਿਲਾਂ ਪੂਰਾ ਵੈਰੀਫਾਈ ਕਰੋ ਔਰ ਉਸ ਤੋਂ ਬਾਅਦ ਹੀ ਤੁਸੀਂ ਕਿਤੇ ਵੀ ਇਨਵੈਸਟ ਕਰਨਾ ਜਾਂ ਕੋਈ ਵੀ ਚੀਜ਼ ਤੁਸੀਂ ਘਰ ਲੈਣਾ ਹੈ ਉਹ ਜ਼ਰੂਰ ਜ਼ਰੂਰੀ ਹੈ। ਖਰੜ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, News18 Punjab.